ਕਿਸ ਤਰ੍ਹਾਂ ਦੀ ਸ਼ਖਸੀਅਤ ਸੀ? ਜੋ ਪਹਿਲਾ ਪਿਛੋਕੜ ਸੀ ਉਹਨਾਂ ਦਾ, ਕਾਮਰੇਡੀ ਵਿਚਾਰਧਾਰਾ, ਉਹ ਤੋਂ ਬਾਅਦ ਚ ਬਦਲਾਵ ਕਿਵੇਂ ਦਾ ਲੱਗਾ ਤੁਹਾਨੂੰ ਉਹਦੇ ਵਿੱਚ?
ਉਹ ਦੇਖੋ, ਇਕੱਲਾ ਉਹਦਾ ਨਹੀਂ, ਮੈਂ ਵੀ, ਅਸੀਂ ਅਸੀਂ ਤਕਰੀਬਨ ਇਕੱਠੇ ਇਕੱਠੇ ਜੀ ਬਦਲਦੇ ਗਏ। ਇਕੱਠੇ ਹੀ ਪਹਿਲਾਂ ਦੂਜੀ ਤਰ੍ਹਾਂ ਕੰਮ ਕਰਦੇ ਰਹੇ, ਚਲੋ ਫੇਰ ਉਹਦੀ ਸੋਚ 'ਚ ਉਹਦੀ ਵੀ ਤਬਦੀਲੀ ਆਉਣੀ ਸ਼ੁਰੂ ਹੋਈ। ਬਿਆਸੀ ਤਿਰਾਸੀ 'ਚ ਜਦੋਂ ਧਰਮ ਯੁੱਧ ਮੋਰਚਾ ਸ਼ੁਰੂ ਹੋ ਗਿਆ, ਸਾਡੀ ਵੀ ਆਈ। ਪਰ ਜਿਹੜੀ ਵੱਡਾ ਪਲਟਾ ਆਇਆ, ਉਹ ਦਰਬਾਰ ਸਾਹਿਬ ਤੇ ਹਮਲੇ ਨਾਲ ਚੁਰਾਸੀ ਤੋਂ ਬਾਅਦ, ਜਦੋਂ ਤੁਹਾਡੇ ਅੰਦਰ ਬੈਠੇ ਸਿੱਖ ਸੰਸਕਾਰ ਜਿਹੜੇ ਆ ਉਹ ਜਾਗੇ ਫਿਰ, ਤੇ ਉਹ ਉਹ ਆਪਦੇ ਹਿਸਾਬ ਨਾਲ ਕੰਮ ਕਰਦੇ ਰਹੇ ਜਸਵੰਤ ਸਿੰਘ ਖਾਲੜਾ, ਅਸੀਂ ਆਪਣੇ ਹਿਸਾਬ ਨਾਲ ਕੰਮ ਕਰਦੇ ਰਹੇ। ਵਿੱਚ ਦੀ ਮੁਲਾਕਾਤਾਂ ਹੁੰਦੀਆਂ ਰਹੀਆਂ ਤੇ ਖਾਸ ਕਰਕੇ ਉੱਨੀ ਸੌ ਤਰਾਨਵੇਂ 'ਚ ਜਦੋਂ ਸਰਦਾਰ ਅਜੀਤ ਸਿੰਘ ਬੈਂਸ ਚੋਣ ਲੜ ਰਹੇ ਸੀ ਮਾਨ ਦਲ ਵੱਲੋਂ ਜਲੰਧਰ ਤੋਂ, ਉੱਥੇ ਖਾਲੜਾ ਸਾਹਿਬ ਤਾਂ ਲਗਾਤਾਰ ਹੀ ਉੱਥੇ ਪਰਮਾਨੈਂਟਲੀ ਉੱਥੇ ਹੁੰਦੇ ਸੀ ਤੇ ਮੈਂ ਉਦੋਂ ਬਹੁਤ ਜਾਂਦਾ ਆਉਂਦਾ ਰਿਹਾ ਤੇ ਬੜੀਆਂ ਉਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਸੋ ਮੈਂ ਉਹਨਾਂ ਨੂੰ ਬਦਲਦੇ ਵੀ ਦੇਖਿਆ।